ਪਟਾਦ ਦੇ ਨੇੜੇ ਪਿੰਡ ਪੇੜ ਪੱਤਨ ਜਿੱਥੇ ਦਾ ਗੁਰਮਾਇਲ ਸਿੰਘ 2 ਸਾਲ ਬਾਅਦ ਅੱਜ ਫੇਰੇ ਆਪਣੇ ਘਰ ਪਰਤਿਆ ਹੈ ਤਾਂ ਦਾ ਵੀ ਕਿ ਗੁਰਵੇਲ ਸਿੰਘ 2 ਸਾਲ ਪਹਿਲਾਂ ਅਮਰੀਕਾ ਜਾਣ ਲਈ ਆਪਣੇ ਘਰੋਂ ਨਿਕਲਿਆ ਸੀ ਪਰ ਏਜੰਟ ਨੇ ਉਸ ਨੂੰ 2 ਸਾਲ ਦਬਈਏ ਤੇ ਹੋਰ ਦੇਸ਼ਾਂ ਦੇ ਵਿੱਚ ਭਵਾਉਣ ਤੋਂ ਪਹਿਲਾਂ ਉਹ ਜੰਗਲਾ ਵਿੱਚ ਰੱਖਿਆ ਜਨਵਰੀ ਦੇ ਆਖਿਰ ਵਿੱਚ ਗੁਰਮੇਲ ਸਿੰਘ ਨੂੰ ਅਮਰੀਕਾ ਦੀ ਡੌਂਕੀ ਲਵਾਈ ਜਿੱਦਾਂ ਹੀ ਗੁਰਮੇਲ ਸਿੰਘ ਅਮਰੀਕਾ ਪਹੁੰਚਿਆ ਤੁਰੰਤ ਅਮਰੀਕਾ ਦੇ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਹੁਣ ਗੁਰਮੇਲ ਸਿੰਘ ਦੇ ਹਾਲਾਤ ਬਿਲਕੁਲ ਵੀ ਠੀਕ ਨਹੀਂ ਹਨ ਉਹ ਡਿਪਰੈਸ਼ਨ ਵਿੱਚ ਜਾ ਚੁੱਕਿਆ ਹੈ ਜਿਸ ਦੇ ਕਰਕੇ ਉਸ ਦੇ ਰਿਸ਼ਤੇਦਾਰ ਆਪਣੇ ਨਾਲ ਉਸ ਨੂੰ ਲੈ ਗਏ ਹਨ ਅਤੇ ਉਸ ਨੂੰ ਸਵਾਲਾ ਮਾਹੌਲ ਦਿੱਤਾ ਜਾਂਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਧਰ ਉਸ ਦੇ ਪਿਤਾ ਨੇ ਕਿਹਾ ਹੈ ਕਿ ਉਹ ਸਾਬਕਾ ਫੌਜੀ ਹੈ ਅਤੇ ਢਾਬਾ ਚਲਾਉਂਦੇ ਹਨ ਅਤੇ ਮਿਹਨਤ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਵਾਲਦੇ ਹਨ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਹੁਣ ਸਰਕਾਰ ਨੇ ਸਾਡੀ ਕੋ ਮਦਦ ਕਰੇ ਅਤੇ ਸਾਨੂੰ ਏਜੰਟ ਕੋਲੋਂ ਪੈਸੇ ਦਿਵਾਣ ਤਾਂ ਕਿ ਸਾਡਾ ਪਰਿਵਾਰ ਸੋਖੀ ਓਪੀ ਖਾ ਸਕੇ ਅਤੇ ਸਾਡਾ ਬੇਟਾ ਠੀਕ ਹੋ ਸਕੇ ਜੈਪ ਸਿੰਘ ਕਿਹੜੇ ਪਿੰਡ ਦਾ ਪਿੰਡ ਇਹ ਹੀ ਭੇਟ ਨਗਰ ਆ ਤੇ ਪਰਿਵਾਰ ਚ ਕੌਣ ਕੌਣ ਆ ਤੇ ਕਿੰਨੇ ਚੀਜ਼ਾਂ ਦੀ ਦਵਾਈ ਹਾਂਜੀ ਅਵਾਜ਼ ਜੀ ਸਾਡੇ 4 ਬੇਟੇ ਆ ਤੇ ਇੱਕ ਸਾਡੀ ਨੂੰਹ ਆ ਇੱਕ ਪੋਤਰਾ ధੋਨੇ ਜੀ ਹੈ ਹੀ ਆ ਜੀ ਹਾਂਜੀ ਬਾਰੂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ ਗਰਮੀਤ ਸਿੰਘ 2 ਸਾਲ ਤੋਂ ਗਏ ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਏ ਅੱਛਾ ਜੀ ਤੇ ਆਈਡੀਆ ਹੀ ਆਈ ਜਾ ਜਿਹੜੇ ਬੜੇ ਪਲੇ ਪਲੇ ਤੇ ਅਸੀਂ ਘਾਟਾ ਵੀ ਆਈਡੀਆ 2 ਸਾਲ ਤੋਂ ਬਾਅਦ ਗਏ 2 ਸਾਲ ਬੱਚੇ ਨੂੰ ਇੱਧਰ ਇੱਧਰ ਘਮਾਉਂਦਾ ਰਿਹਾ ਜਨ ਤੇ ਸਾਡੇ ਕੋਲ ਹਾਂਜੀ ਪਤਾ ਨਹੀਂ ਕੱਲ੍ਹ ਤੋਂ ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਖਾਣੇ ਇਦਾਂ ਦੇ ਇੱਕ ਮੁਲਕ ਸਾਨੂੰ ਤੇ ਇਹਨੇ ਨਾਂ ਨਹੀਂ ਆਉਂਦੇ ਵੈਸੇ ਇਹਨਾਂ ਦੇ ਇਿੱਦਾਂ ਕਮਾਨ ਆ ਗਏ ਨੇ 2 ਸਾਲ ਪੂਰੇ ਕਰੇ 2 ਸਾਲ ਤੋਂ ਬਾਅਦ ਨੇ ਹੁਣ 27 ਜਨਵਰੀ ਨੂੰ ਇੱਥੇ ਬੇਟਾ ਇੰਟਰੇ ਕੀਤਾ ਅਮਰੀਕਾ 27 ਨੂੰ ਉੱਥੇ ਪਕੜੇ ਗਏ 27 ਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋਇਆ ਸਾਨੂੰ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ ਤੇ ਗੱਲ ਨਹੀਂ ਹੋਈ ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਆਇਆ ਤੇ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲਿਆ ਜਦੋਂ ਇਹ ਲਿਸਟ ਪਹੁੰਚੀ ਕਿਸੇ ਨੇ ਸਾਨੂੰ ਦੱਸਿਆ ਆਗੇ ਤੁਹਾਡਾ ਬੇਟਾ ਜਿਹੜਾ ਬਾਹਰੋਂ ਆਇਆ ਨੇ ਕਿਰਪਾਣ ਹਾਂ ਗੁਰਮੀਲ ਸਿੰਘ ਗੁਰਮੀਲ ਸਿੰਘ ਇਹ ਮੈਰੀਟਨ ਨਹੀਂ ਇਹ ਵੀ ਅਨ ਮੈਚ ਦੀ ਹੈ ਜੀ ਜਦੋਂ ਬਜ਼ੁਰਗੋ ਇੱਕ ਤਾਂ ਭੇਟਿਆ ਸੀ ਕਿੰਨਾ ਕ ਖਰਚਾ ਉਹ ਖਰਚਾ ਇਸ ਤਰ੍ਹਾਂ ਇਕੱਠਾ ਕੀਤਾ ਹੈ ਖਰਚਾ ਇਦਾਂ ਹੀ ਕੋਈ ਪਿਆੜੀ ਦੇ ਕੋ ਆਪਣੇ ਦੁਕਾਨਾਂ ਤੇ ਲੋਨ ਕੋ ਆਪਣੇ ਆਰਮੀ ਪਰਸਨ ਬਿਲਚਨ ਤੇ ਲੋਨ ਕੋ ਕੋ ਲੋਨ ਕੋ ਇਦਾਂ ਕਿਸੇ ਕੋ ਵੀ ਆਜੀਠਾ ਕਿੰਨਾ 50 ਲੱਖ ਰੁਪਈਆ ਤਨ ਪੂਰਾ ਕਰਕੇ ਜੰਟ ਨਹੀਂ ਪਾਉਂਦਾ ਕਿਸੇ ਵੇਲੇ ਜੀ 50 ਲੱਖ ਰੁਪਈਆ ਵੀ ਨਹੀਂ ਪਰਿਵਾਰ ਦਾ ਕੀ ਵੀ ਵਾਪਸ ਆ ਗਿਆ ਇਸ ਪਰ ਕੀ ਵਿਚਾਰ ਕਰਦੇ ਸਾਂ ਇਹ ਤੇ ਪਰਚਾਟ ਕੋ ਇਹੋ ਮੰਗ ਕਰਦੇ ਵੀ ਸਾਡਾ ਨਾਸ ਦਿੱਤਾ ਜਾਵੇ ਇਨਸਾਫ ਹੋਵੇ ਕਿਉਂਕਿ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਤੇ ਬੱਚੇ ਬੱਚੇ ਦੀ ਕਾਹਵਾ ਤੇ ਵੀ ਜਿੰਦਗੀ ਜਾ ਆਪਸ ਵਿੱਚ ਜਿਹੜੇ ਵਾਪਸ ਆਏ ਨੇ ਇਸ ਤੋਂ ਬੋਲਦੇ ਕੀ ਸਥਿਤੀ ਆ ਮਨੋਦਸ਼ਾ ਕੀ ਹੈ ਜਿਹਦੀ ਬਹੁਤ ਮਾੜੀ ਹੈ ਇਸ ਟਾਈਮ ਜੋ ਗਏ ਬੋਝ ਨਾਲ ਦਿਖਾਤ ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੀੜੀਆਂ ਲਾਈਆਂ ਸੀ ਕੀ ਕਾਣ ਪੈਨੋ ਦਿੱਤਾ ਹੱਥ ਕੜੀਆਂ ਲੱਗੀਆਂ ਉਹਨਾਂ ਕੀ ਗੱਲਬਾਤ ਹੱਥ ਕੜੀਆਂ ਇੱਥੇ ਜਿਹੜਾ ਖੋਲੀਆਂ ਕਹਿੰਦੇ ਏਅਰਪੋਰਟ ਤੇ ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ ਰਸਤੇ 'ਚ ਕੋਈ ਕਹਿੰਦੇ ਨਹੀਂ ਅਸੀਂ ਦੱਸਦੇ ਜੇ ਟੈਂਬਰਸਰ ਏਅਰਪੋਰਟ ਤੇ ਖਾਣਾ ਮਿਲਿਆ ਹੱਥ ਕੜੀਆਂ ਵੀ ਇੱਥੇ ਖੋਲੀਆਂ ਇੱਥੇ ਖੋਲੀਆਂ ਜਾਂਚ ਲੱਗੀ ਹਾਂਜੀ ਹਾਂਜੀ ਉਹ ਕਿੱਥੇ ਕੀ ਗੱਲਬਾਤ ਹੋਈ ਕੀ ਹਾਲਾਤ ਰਏ ਉਹਨਾਂ ਦੇ ਉੱਤੇ ਟੀਲ 'ਚ ਜਾਂ ਜਦੋਂ ਲੈ ਕੇ ਆਏ ਉਹਨਾਂ ਨੂੰ ਹਾਲਾਤ ਤਾਂ ਦੱਸਦੇ ਮਾੜੇ ਜਦੋਂ ਏਅਰਪ ਕਿਹੜਾ ਆ ਗਿਆ ਉੱਥੇ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਹਿੰਦੀ ਆ ਜਿਹੜਾ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ ਹੋ ਇਹ ਬੱਚੇ ਹਨ ਬਹੁਤ ਫੀਲ ਹੋਇਆ ਇਸ ਗੱਲ ਦਾ ਕਿ ਸਮਝ ਦੇ ਕਿ ਪਰਾਲ ਦੀ ਲਾਈਫ ਕਿਸ ਪਾਸੇ ਜਾਏਗੀ ਜਾਂ ਪਰਿਵਾਰ ਉਹਦੀ ਕਿਸ਼ਰਾ ਮਦਦ ਕਰੇਗਾ ਬਈ ਤੇ ਹੋਏ ਸਰਕਾਰ ਇਹਨਾਂ ਦੀ ਇਨਸਾਫ ਦਵਾਏ ਕੋਈ ਜੰਟਾ ਕੋਲ ਪੈਸਾ ਵਾਪਸ ਹੋਵੇ ਤੇ ਕਾਟਾ ਤੇ ਫਿਰ ਬੱਚੇ ਦੀ ਦੁਬਾਰਾ ਕਿਸੇ ਤਰੀਕੇ ਨਾਲ ਕੋਈ ਲੈ ਬਣਾएंगे। ਤੁਸੀਂ ਖੋਜੋ ਕਿ ਨਾ ਜੇ ਮੈਂ ਆਪਣੇ ਕਿਧਰੋਂ ਇਹਦਾ ਫੌਜੀ ਦਾ ਬਕੂਲੇ ਦਾ ਇਥੇ ਕਿੰਨੀ ਕਾਮਦਾਨ। ਆਮਦਨ ਦੇ ਇਥੇ ਇਹਨਾਂ ਪਤਾ ਕਿ ਇਹ ਹਜ਼ਾਰ ਪਏ 1200 ਬੰਦਾ ਕੋਈ ਇੰਨਾ ਕਿ ਬਈ ਤੇ ਇਹਦੇ ਵਿੱਚ ਪਰਿਵਾਰ ਦਾ ਨਹੀਂ ਚੱਲਦਾ ਕੋਈ ਖਰਚੇ ਜਿਹੜੇ ਕਾਰੀਗਰ ਰੱਖੇ ਇਹਨਾਂ ਦੀਆਂ ਤਰ੍ਹਾਂਾਂ ਕੋਈ ਨਿਕਲ ਜਾਂਦੀਆਂ ਕੋਈ ਬੱਤਨ ਤੋਂਨ ਵਾਲਾ ਇਸੇ ਲਗਾ। ਵਾ ਇਹਨਾਂ ਦਾ ਹੀ ਪੂਰਾ ਖਰਚਾ بس ਆਪਣੀ ਰੋਟੀ ਦਾ ਗੁਜ਼ਾਰਾ ਹੀ ਆ। ਮੇਰਾ ਸਤ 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 ਸ ਹਲਾਤ ਇਦਾਂ ਜੀ ਅਬ ਲੋ ਤੁਹਾਨੂੰ ਨਾ ਉੱਥੇ ਮਿਲ ਨਹੀਂ ਦਿੱਤਾ ਆਪਾਂ ਵੇਟ ਕਰਦੇ ਰਹੇ ਜੋ ਅਸੀਂ ਉੱਥੇ 10 ਵਜੇ ਖਲੋਤੇ ਸਵੇਰੇ 5 ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ ਫਿਰ ਉਹ ਪੁਲਸ ਆਪਣੀ ਕੋ ਸਟੱਡੀ ਦੇ ਵਿੱਚ ਹੀ ਰੱਖ ਕੇ ਛੱਡ ਗਏ ਜੀ ਤੇ ਉਸ ਤੋਂ ਬਾਅਦ ਜੋ ਸਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਪਿਛ ਦਿਨਾਂ ਉਹਨਾਂ ਨੂੰ 27 28 ਤਰੀਕ ਦੇ ਲਾਗੇ ਚੱਕ ਲਿਆ ਹੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲ ਫੋਨ ਫਾਨ ਵੀ ਉਹਨਾਂ ਲੈ ਲਈ ਸੀ ਤੇ ਆਪਣੀ ਕੋ ਸਟੱਡੀ 'ਚ ਰੱਖਿਆ ਸੀ ਫੋਨ ਉਹਨਾਂ ਜਦੋਂ ਇੱਥੇ ਅੰਮ੍ਰਿਤਸਰ 에ਅਰਪੋਰਟ ਤੇ ਉਤਰੇ ਨੇ ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲੇ ਜੀ ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਹੈ ਕਿਉਂਕਿ ਆਪਾਂ ਰੀਚਾਰਜ ਉਹਨਾਂ ਦਾ ਕਰਤਾ ਆਇਗਾ ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ 2 ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆ ਤੇ ਜੇ ਏਜੰਟ ਕਿਤੇ ਸਾਲ ਪਹਿਲਾਂ ਵਾੜ ਦਿੰਦਾ ਨਾ ਦੁਬਈ ਜਾਂਦਾ ਚਰਬਾਲਦਾ ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੇ ਹੱਥ-ਵੱਸ ਦੀ ਨਹੀਂ ਆ ਤੇ 2 ਸਾਲ ਉੱਥੇ ਬਹਲਣ ਤੋਂ ਬਾਅਦ ਉਹਨੂੰ ਵਾੜਿਆ ਆਵਦੂ ਕਿਹਾ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ ਤੇ ਮੌਕੇ ਦੇ ਫੇਰੇ ਵੜਦਿਆਂ ਸਾਰੇ ਦੂਜੇ ਦਿਨ ਹੀ ਚੁੱਕਿਆ ਗਿਆ ਜੀ ਵਾਪਸੀ ਦੇ ਕਿਸ਼ਤਾਂ ਦੇ ਹਾਲਾਤ ਦੇ ਅੱਜ ਕਿਦਾਂ ਗੱਲਬਾਤ ਹੋਈ ਵਾਪਸੀ ਦੇ ਇਹਨਾਂ ਨੂੰ ਜੀ ਹੱਥ ਘੜੀਆਂ ਲਾ ਕੇ ਲਿਆਂਦਾ ਗਿਆ ਬੈਲਟਾਂ ਲਾਈਆਂ ਹੈਗੀਆਂ ਖਾਣ ਜਦੋਂ ਬਾਥਰੂਮ ਜਾਂਦੇ ਸੀ ਉਦੋਂ ਉਹਨਾਂ ਦਾ ਇੱਕ ਹੱਥ ਖੋਲਦੇ ਸੀਗਾ ਉਦਾਂ ਉਹਨਾਂ ਨੂੰ ਬੰਨ ਕੇ ਲਿਆਂਦਾ ਗਿਆ ਖਾਣ ਪੀਣ ਨੂੰ ਦਿੱਤਾ ਖਾਣ ਪੀਣ ਨੂੰ ਕਹਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ ਰੋਟੀ ਇੱਥੇ ਹਾਂਜੀ ਰੋਟੀ ਇੱਥੇ ਜਾਂ ਕੇ ਆਉਂਦੇ ਹੁਣ ਕੀ ਹਾਲਾਤ ਨੇ ਹਾਲਾਤ ਉਹ ਜਿਹੜੇ ਪੈਸੇ ਚੱਲ ਗਏ ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੇਨ ਉਹੀ ਬਣਦੇ ਪਏ ਆ ਤੇ ਬਾਕੀ ਹੁਣ ਗਾੜੀ ਵੇਖੋ ਗਵਰਨਮੈਂਟ ਕੀ ਕਰਦੀ ਆ ਹੁਣ ਡੈਂਡ ਤੇ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ ਕਿੱਥੇ ਨਿਕਲ ਗਏ ਗਵਰਨਮੈਂਟ ਸਾਰਾ ਕੁਝ ਕਰ ਸਕਦੀ ਆ ਗਾੜੀ ਉਹਨਾਂ ਅਗਲਾ ਰਾਹ ਹੰਨੂੰ ਗਵਰਨਮੈਂਟ ਹੀ ਦੱਸੇਗੀ ਕੀ ਕਰਸਾ ਸਰਕਾਰ ਹੀ ਲੱਭੇ ਏਜੰਡਾ ਨੂੰ ਕਿੱਥੇ ਆਉਦਾ ਹਾਂ ਏਵਨ ਪੰਜਾਬੀ ਟੀਵੀ ਲਈ ਪਟਾਲਾ ਤੋਂ ਲੱਪਰੀ ਖੁਸ਼ੀਪੁਰ ਦੀ ਰਿਪੋਰਟ